ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਜੀ ਮੇਰੇ ਇੱਕ ਹੋਰ YouTube ਦੇ ਚੈਨਲ ਦੇ ਵਿੱਚ, LOVEPREET SIDHU। ਦੇਖ ਸਕਦੇ ਹੋ ਆਪਾਂ ਅੱਜ ਲੱਕੜਾਂ ਕੱਟਦੇ ਪਏ ਹਾਂ ਨਾਲ ਵੀਰ। ਦੇਖ ਸਕਦੇ ਹੋ ਸਾਡੀ ਰਾਤ ਨੂੰ ਐਡਾ ਤੇਜ਼ ਹਨੇਰ ਆਇਆ ਤੇ ਰਾਤ ਨੂੰ ਸਾਡੀ ਟਾਹਲੀ ਟੁੱਟ ਗਈ। ਦੇਖ ਸਕਦੇ ਮਿਰਚਾਂ 'ਚ ਡਿੱਗੀ ਪਈ ਆ। ਉਹਦੇ ਇੱਥੋਂ ਟੁੱਟ ਗਈ ਸਾਡੀ ਟਾਹਲੀ। ਦੇਖ ਸਕਦੇ ਹੋ ਦੋਸਤੋ, ਸਾਡੀ ਸਟੋਬਰੀ ਲਾਈ ਸੀ ਘਰੇ। ਦੇਖ ਸਕਦੇ ਹੋ ਸਕਦੇ ਹੋ ਸਟੋਬਰੀਆਂ ਦੇ ਬੂਟੇ ਲਾਏ ਸੀ ਅਸੀਂ ਘਰੇ, ਤੇ ਕਮੈਂਟ ਕਰਕੇ ਦੱਸਿਓ ਆ ਕੀ ਆ। ਤੁਸੀਂ ਵੀ ਦੱਸ ਦਿਓ ਆਪਦੀ ਰਾਏ। ਬਾਅਦ ਸਟੋਬਰੀ ਆ, ਦੇਖ ਸਕਦੇ ਹੋ। ਇੱਧਰ ਆਪਣੀ ਟਾਹਲੀ ਟੁੱਟ ਗਈ ਸੀ ਤੇ ਅੱਜ ਅਸੀਂ ਵੱਢਣ ਲੱਗ ਗਏ ਟਾਹਲੀਆਂ। ਹੁਣ ਤਾਂ ਅਸੀਂ ਥੱਕ ਗਏ ਹਾਂ, ਹੁਣ ਕੱਲ੍ਹ ਨੂੰ ਅਸੀਂ ਵੱਢਾਂਗੇ ਬਾਕੀ ਦੀ। ਦੇਖ ਸਕਦੇ ਉਹ ਵੀ ਵਿਚਾਰਾ ਥੱਕ ਗਿਆ ਭਰਾ, ਤੇ ਮੈਂ ਵੀ ਥੱਕ ਗਿਆ ਤੇ ਇੰਨਾ ਬਲਣ ਬਣਾ ਤਾ, ਦੇਖ ਸਕਦੇ ਹੋ। ਦੋਸਤੋ ਸ਼ਾਮ ਦੇ ਚਾਰ ਵੱਜ ਗਏ ਆ, ਆਪਾਂ ਫੇਰ ਕੰਟੀਨਿਊ ਕਰਤਾ ਟਾਹਲੀ ਵੱਢਣਾ। ਦੇਖ ਸਕਦੇ ਹੋ ਜੇ ਦੇਖ ਸਕਦੇ ਹੋ ਟਾਹਲੀ ਵੱਢਣਾ ਆਪਾਂ ਸ਼ੁਰੂ ਕਰਤਾ। ਦੇਖ ਸਕਦੇ ਹੋ ਆਪਾਂ ਵੱਢਦੇ ਪਏ ਹਾਂ, ਦੇਖ ਸਕਦੇ ਹੋ ਜੀ। ਦੇਖ ਸਕਦੇ ਹੋ ਟਾਹਲੀ ਫੇਰ ਵੱਢਣਾ ਸ਼ੁਰੂ ਕਰਤੀ ਆਪਾਂ। ਫੇਰ ਵੇਖ ਸਕਦੇ ਹੋ ਕਿੰਨਾ ਲੱਗਾ। ਆਪਾਂ ਜਾ ਕੇ ਗਿਆਰਾਂ ਵਜੇ ਜਾ ਕੇ ਬਹਿ ਗਏ ਸੀ, ਚਾਰ ਵਜੇ ਫੇਰ ਕੰਟੀਨਿਊ ਕਰਤਾ। ਦੇਖ ਸਕਦੇ ਆਪਾਂ ਹੁਣ ਵੱਢਦੇ ਪਏ ਹਾਂ। ਆਪਾਂ ਵਿੱਚ ਜੇ ਮਿਲਾਂਗੇ ਵੱਢ ਕੇ, ਅੱਧੀ ਵੱਢ ਲਈਏ ਫੇਰ ਮਿਲਦੇ ਹਾਂ। ਉਹ ਦੇਖ ਸਕਦੇ ਟਾਈਮ ਕਿੰਨਾ ਰਹਿ ਗਿਆ, ਉਹ ਵੱਢ ਕੇ ਫੇਰ ਮਿਲਦੇ ਤੁਹਾਨੂੰ। ਦੇਖ ਸਕਦੇ ਹੋ ਗਾਇਸ, ਸ਼ਾਮ ਦੇ ਪੰਜ ਵੱਜ ਗਏ, ਬਹੁਤ ਜ਼ਿਆਦਾ ਥੱਕ ਗਏ ਆ ਜੀ। ਆਪਾਂ ਵੱਢਦੇ ਪਏ ਆ, ਦੇਖ ਸਕਦੇ ਹੋ। ਅਸੀਂ ਤਿੰਨ ਟਾਹਣੀਆਂ ਰਹਿ ਗਈਆਂ, ਦੇਖ ਸਕਦੇ ਹੋ। ਤਿੰਨ ਟਾਹਣੀਆਂ ਬਾਅਦ ਆਪਾਂ ਵਿਹਲੇ ਆ। ਤੇ ਅੱਜ ਗਾਇਸ ਆਪਾਂ ਕੱਲ੍ਹ ਕੱਲ੍ਹ ਨੂੰ ਆਪਣੀ ਲੌਂਗ video ਆਊਗੀ ਜੀ, ਅੱਜ ਨਹੀਂ ਆਉਂਦੀ ਕਿਉਂਕਿ ਅੱਜ ਲਾਈਟ ਨਹੀਂ ਹੈਗੀ, ਵਾਈਫਾਈ ਨਹੀਂ ਚੱਲਦਾ ਪਿਆ, ਹਨੇਰ ਕਰਕੇ ਲਾਈਟ ਗਈ ਹੋਈ ਹੈ। ਦੇਖ ਸਕਦੇ ਹਾਂ ਜੀ।
ਇੱਥੇ ਨਾਲ ਦੋਸਤ ਮੇਰੇ ਨਾਲ ਥੋੜ੍ਹੀ ਜਿਹੀ ਘੋਲ ਹੋ ਗਈ, ਕਿਉਂ ਮੈਂ ਕੈਮਰਾ ਥੋੜ੍ਹਾ ਜਿਹਾ ਥੱਲੇ ਲਾ ਤਾ, ਮੇਰਾ ਮੂੰਹ ਹੀ ਨਹੀਂ ਆਇਆ ਸੀ। ਦੇਖ ਸਕਦੇ ਆਪਾਂ ਡੰਡਾ ਬਣਾਇਆ ਸੀ ਚੱਕਣ ਵਾਸਤੇ, ਆ ਦੇਖ ਸਕਦੇ ਹੋ। ਆ ਜਦੋਂ ਟਾਹਲੀ ਵੱਢਦੇ ਹੁੰਦੇ ਵੀਰ, ਉਹਨਾਂ ਵਾਸਤੇ ਆ ਡੰਡਾ ਬਣਾਇਆ ਸੀ, ਦੇਖ ਸਕਦੇ ਹੋ।
ਹਾਂਜੀ, ਆਪਣੇ ਵਲੋਗ ਵਿੱਚ ਇੰਨਾ ਹੀ ਸੀ। ਆ ਅਗਲੇ ਦਿਨ ਮੈਂ ਸ਼ੂਟ ਕੀਤਾ, ਮੈਂ ਕੱਲ੍ਹ ਭੁੱਲ ਗਿਆ ਸੀ। ਆਪਣੇ ਵਲੋਗ ਵਿੱਚ ਇੰਨਾ ਹੀ ਸੀ। ਲਾਈਕ ਸਬਸਕ੍ਰਾਈਬ ਕਰ ਦਿਓ। ਤੁਹਾਡਾ ਧੰਨਵਾਦ ਜੀ।